ਪੂਰੇ ਭਾਰਤ ਦੇ ਵਿੱਚ ਪਹਿਲੀ ਉਦਾਹਰਨ ਆ ਜੀਵੀਕੇ ਗੋਇੰਦਵਾਲ thermal plant, private thermal plant ਸਰਕਾਰ ਨੇ ਖਰੀਦਿਆ ਜੇ ਅੱਜ ਤੱਕ ਕੋਈ ਐਗਜ਼ਾਮਪਲ ਨਹੀਂ ਇਹੋ ਜਿਹੀ। ਹੁਣ ਰੌਲਾ ਪਾਉਂਦੇ ਨੇ ਕਿ ਇਹ ਕਬਾੜ ਖਰੀਦ ਲਿਆ,
ਇਹ ਚਿੱਟਾ ਹਾਥੀ ਖਰੀਦ ਕੇ ਪੰਜਾਬੀਆਂ ਦੇ ਸਿਰ ਮੜਤਾ, ਤੇ ਹੁਣ ਦੱਸ ਵੀ ਇਹ ਸੱਤ ਹਜ਼ਾਰ ਕਰੋੜ ਮੋੜੂ ਕੌਣ?
ਸਸਤਾ ਮਹਿੰਗਾ ਖਰੀਦ ਲਿਆ। ਮੈਂ ਤੁਹਾਨੂੰ ਇੱਕ ਗੱਲ ਯਕੀਨ ਨਾਲ ਕਹਿ ਸਕਦਾ ਵੀ ਕੋਈ ਜਿੱਥੇ ਮਰਜ਼ੀ ਆ ਕੇ ਕਿਤੇ ਬਹਿਸ ਕਰ ਲੇ, ਜੇ ਇੱਕ ਮੋਰੀ ਵਾਲੇ ਪੈਸੇ ਦੀ ਇਹਦੇ ਵਿੱਚ ਹੇਰਾਫੇਰੀ ਪਾਈ ਜਾਊਗੀ ਤੇ ਮੈਂ ਇੱਕ ਮਿੰਟ ਨਹੀਂ ਲਾਊਂਗਾ, ਪਹਿਲਾਂ ਰਾਜਨੀਤੀ ਛੱਡੂਗਾ। ਜੇ ਕੋਈ ਮੋਰੀ ਵਾਲੇ ਪੈਸੇ ਦੀ ਵੀ ਹੇਰਾਫੇਰੀ ਇਸ ਥਰਮਲ ਪਲਾਂਟ ਨੂੰ ਖਰੀਦਣ ਦੇ ਵਿੱਚ ਕੋਈ ਕੱਢ ਦੇ। ਪਹਿਲਾਂ ਸੜਕਾਂ ਬਣਦੀਆਂ ਸੀਗੀਆਂ, ਇੱਧਰ ਸੜਕ ਬਣੀ, ਸਾਲ ਬਾਅਦ, ਡੇਢ ਸਾਲ ਬਾਅਦ ਪਤਾ ਹੀ ਨਹੀਂ ਲੱਗਦਾ ਸੜਕ ਬਣੀ ਆ ਕਿ ਨਹੀਂ ਬਣੀ। ਇੱਕ ਹੀ ਫੈਸਲਾ ਉਹਦੇ ਵਿੱਚ ਇੱਕ ਇਹੋ ਜਿਹਾ ਫੈਸਲਾ ਲਿਆਂਦਾ, ਮੈਂ ਕਿਹਾ ਕਿ ਜਿਹੜੇ ਵੀ ਕੰਟਰੈਕਟਰ ਨੇ, ਜਿਹੜੇ ਵੀ ਠੇਕੇਦਾਰ ਨੇ ਸੜਕ ਬਣਾਉਣੀ ਆ, ਸੜਕ ਦੀ ਲਾਈਫ ਲਗਭਗ ਪੰਜ ਸਾਲ ਹੁੰਦੀ ਹੈ। ਜਿਹੜੇ ਵੀ ਠੇਕੇਦਾਰ ਨੇ ਸੜਕ ਬਣਾਉਣੀ ਆ, ਇੱਕ ਕਲੌਜ਼ ਪਾਤੀ ਵਿੱਚ ਹੋਰ ਕਿ ਪੰਜ ਸਾਲ ਦੀ ਇਹਨੂੰ ਮੇਨਟੇਨ ਕਰਨ ਦੀ ਜ਼ਿੰਮੇਵਾਰੀ ਵੀ ਤੇਰੀ ਹੈ। ਚਾਹੇ ਭੱਜ ਮਜ਼ਬੂਤ ਬਣਾ ਦੇ, ਚਾਹੇ ਫਿਰ ਆਪਣਾ ਸਮਾਨ ਲੈ ਕੇ ਤੇ ਰੋਜ਼ ਉੱਥੇ ਤੁਰਿਆ ਫਿਰ। ਜੇ ਪੰਜ ਸਾਲ ਸੜਕ ਦੇ ਉੱਤੇ ਟੋਏ ਪੈ ਗਏ ਜਾਂ ਸੜਕ ਟੁੱਟ ਗਈ ਤੇ ਤੁਹਾਡੀ ਜ਼ਿੰਮੇਵਾਰੀ ਤੇ ਕੰਟਰੈਕਟਰ ਨੂੰ ਕਹਿ ਦਿੱਤਾ, ਉਹਨਾਂ ਨੂੰ ਪਤਾ ਲੱਗ ਗਿਆ ਕਿ ਨਹੀਂ ਜੀ, ਜਾਂ ਤੇ ਹੁਣ ਹੀ ਮਜ਼ਬੂਤ ਬਣਾਉਣੀ ਪਊਗੀ ਜਾਂ ਫਿਰ ਜਿਹੜਾ ਉਹ ਪੰਜ ਸਾਲ ਲਟਕਦੇ ਰਵਾਂਗੇ। ਸੋ ਇਸੇ ਇੱਕ ਫੈਸਲੇ ਦੇ ਨਾਲ ਸੜਕਾਂ ਮਜ਼ਬੂਤ ਬਣਨੀਆਂ ਸ਼ੁਰੂ ਹੋ ਗਈਆਂ। ਮੈਂ ਮੈਨੂੰ ਤਾਂ ਯਕੀਨ ਹੋ ਹੀ ਗਿਆ, ਹਾਈ ਕਮਾਂਡ ਨੂੰ ਵੀ ਯਕੀਨ ਦਵਾ ਦੂੰਗਾ ਕਿ ਗੁਰਦਾਸਪੁਰ ਹਲਕਾ ਜਿਹੜਾ ਲੋਕ ਸਭਾ ਦਾ, ਇਹ ਪੰਜਾਬ ਦੇ ਵਿੱਚ ਸਭ ਤੋਂ ਵੱਧ ਲੀਡ ਦੇ ਨਾਲ ਜਿੱਤਿਆ ਜਾਊਗਾ। ਜਿਹੜੀ ਗਲਤੀ ਜਿਹੜੀ ਗਲਤੀ ਦੋ ਹਜ਼ਾਰ ਬਾਈ ਦੇ ਵਿੱਚ ਹੋਈ ਆ, ਉਹ ਗਲਤੀ ਤੋਂ ਲੋਕ ਜਿਹੜੇ ਨੇ ਉਹ ਖਫਾ ਨੇ, ਕਈ ਵਾਰੀ ਹੋ ਜਾਂਦੀਆਂ ਨੇ, ਭੁੱਲਾਂ ਹੋ ਜਾਂਦੀਆਂ ਨੇ, ਪਰ ਮੈਨੂੰ ਪਤਾ ਹੈ ਕਿ ਜਿਸ ਤਰ੍ਹਾਂ ਤੁਸੀਂ ਉਸ ਰੈਲੀ ਦੇ ਵਿੱਚ ਤੇ ਇੱਥੇ ਪਹੁੰਚੇ ਹੋ, ਤੁਸੀਂ ਐਤਕੀ ਪੂਰਾ ਬਦਲਾ ਲੈਣ ਦੀ ਤਾੜ ਦੇ ਵਿੱਚ ਹੋ। ਤੁਸੀਂ ਬਦਲਾ ਲੈਣਾ ਹੈ ਔਰ ਲੈ ਜਾਣਾ।
ਬੋਲੇ ਸੋ ਨਿਹਾਲ।
ਇੱਕ ਵਾਰ-ਵਾਰ ਗੱਲ ਆ ਰਹੀ ਆ ਕਿ ਕੋਈ ਕਲੇਮ ਕਰ ਰਹੇ ਨੇ ਕਿ ਅਸੀਂ ਇਹ ਛਿਆਹਠ ਕੇਵੀ ਦਾ ਸਬ ਸਟੇਸ਼ਨ ਜਿਹੜਾ ਅਸੀਂ ਲੈ ਕੇ ਆਏ ਹਾਂ। ਚਲੋ ਠੀਕ ਆ, ਕਲੇਮ ਹੋ ਸਕਦਾ ਹੈ ਕਿਸੇ ਦਾ, ਪਰ ਉਹਨਾਂ ਨੂੰ ਮੈਂ ਇਹ ਵੀ ਪੁੱਛਣਾ ਕਿ ਸਾਨੂੰ ਕੌਣ ਲੈ ਕੇ ਆਇਆ, ਸਾਨੂੰ ਕੌਣ ਲੈ ਕੇ ਆਇਆ?
ਅਸੀਂ ਤੇ ਨੌਕਰੀ ਕਰਨ ਦੇ ਸੀਗੇ। ਅਰਵਿੰਦ ਕੇਜਰੀਵਾਲ ਸਾਹਿਬ I R S ਅਫਸਰ ਸੀਗੇ, ਮਾਨ ਸਾਹਿਬ ਵਰਲਡ ਫੇਮਸ ਕਲਾਕਾਰ ਸੀਗੇ, ਕੋਈ ਡਾਕਟਰ ਸੀਗਾ, ਕੋਈ ਕਿਤੇ। ਸਾਨੂੰ ਕੌਣ ਲੈ ਕੇ ਆਇਆ? ਸਾਨੂੰ ਵੀ ਉਹੀ ਲੈ ਕੇ ਆਏ ਨੇ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਤੇ ਕੁੱਟਿਆ। ਅੱਜ ਉਹ ਕਲੇਮ ਜੋ ਮਰਜ਼ੀ ਕਰੀ ਜਾਣ, ਮੈਂ ਤੇ ਇਹ ਵੀ ਕਲੇਮ ਕਰੂੰਗਾ ਕਿ ਸਾਨੂੰ ਵੀ ਤੁਸੀਂ ਲੈ ਕੇ ਆਏ, ਨਹੀਂ ਤੇ ਅਸੀਂ ਵੀ ਆਪੋ ਆਪਣੇ ਘਰੀਂ ਬੈਠੇ ਸੀ, ਆਪੋ ਆਪਣੀਆਂ ਨੌਕਰੀਆਂ ਤੇ ਬੈਠੇ ਸੀ। ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਬਤੌਰ ਮੁੱਖ ਮੰਤਰੀ ਸਹੁੰ ਚੁੱਕੀ ਸੀਗੀ ਤੇ ਉਸ ਤੋਂ ਕੁਝ ਦਿਨ ਬਾਅਦ ਮਹਿਕਮਿਆਂ ਦੀ ਵੰਡ ਹੋਈ। ਮੈਨੂੰ ਵੀ ਪਤਾ ਨਹੀਂ ਸੀਗਾ ਕਿ ਮੈਨੂੰ ਮੰਤਰੀ ਲਿਆ ਜਾਣਾ, ਮੈਨੂੰ ਵੀ ਟੀਵੀ ਤੋਂ ਹੀ ਪਤਾ ਲੱਗਿਆ ਕਿ ਮੈਨੂੰ ਵੀ ਮੰਤਰੀ ਲੈ ਲਿਆ। ਤੇ ਬਾਅਦ ਦੇ ਵਿੱਚ ਜਦੋਂ ਮਹਿਕਮੇ ਆਏ ਸਾਹਮਣੇ, ਤੇ ਤੁਹਾਡਾ ਝੂਠ ਨਹੀਂ ਬੋਲਣਾ, ਮੈਂ ਵੀ ਇੱਕ ਵਾਰੀ ਘਬਰਾ ਗਿਆ ਸੀ। ਮੈਂ ਕਿਹਾ ਇਹ ਤੇ ਬਿਜਲੀ ਦਾ ਮਹਿਕਮਾ, ਜਿੱਥੇ ਵੱਡੇ ਵੱਡੇ ਫਨਕਾਰ ਜਿਹੜੇ ਬਣੀ ਆ, ਇੱਕ ਜੁਲਾਈ ਦੋ ਹਜ਼ਾਰ ਬਾਈ ਦੇ ਵਿੱਚ ਕੋਈ ਚੋਣਾਂ ਨਹੀਂ ਸੀਗੀਆਂ ਉਦੋਂ, ਕੋਈ ਕਾਹਲੀ ਨਹੀਂ ਸੀਗੀ। ਪਹਿਲਾ ਵਾਅਦਾ ਦੋ ਮਹੀਨਿਆਂ ਦਾ ਛੇ ਸੌ ਯੂਨਿਟ ਬਿਜਲੀ ਫ੍ਰੀ ਦੇਣ ਦਾ ਪੂਰਾ ਕਰਤਾ ਪਹਿਲੇ ਤਿੰਨ ਮਹੀਨਿਆਂ ਦੇ ਵਿੱਚ। ਅੱਜ ਤੱਕ ਦਾ ਇਤਿਹਾਸ ਹੋਊਗਾ ਕਿ ਕਿਸੇ ਵੀ ਸਰਕਾਰ ਨੇ
ਬੋਲੇ ਸੋ ਨਿਹਾਲ।
ਕਿ ਕਿਸੇ ਵੀ ਸਰਕਾਰ ਨੇ ਪਹਿਲੇ ਤਿੰਨ ਮਹੀਨਿਆਂ ਦੇ ਵਿੱਚ ਐਡਾ ਵੱਡਾ ਫੈਸਲਾ ਲਿਆ ਹੋਵੇ ਔਰ ਉਹਦੇ ਨਾਲ ਨੱਬੇ ਪਰਸੈਂਟ ਲੋਕਾਂ ਦੀ ਬਿਜਲੀ ਦੇ ਬਿੱਲ ਜਿਹੜੇ ਆ ਉਹ ਜ਼ੀਰੋ ਹੋਣੇ ਸ਼ੁਰੂ ਹੋ ਗਏ। ਇਸ ਤੋਂ ਵੀ ਹੋਰ ਗੱਲ ਦੇਖੋ, ਇੱਥੇ ਜਦੋਂ ਬਹਿਲ ਸਾਹਿਬ ਦੱਸ ਰਹੇ ਸੀਗੇ ਕਿੰਨਿਆਂ ਬੰਦਿਆਂ ਦੇ ਬਿਜਲੀ ਦੇ ਬਿੱਲ ਜ਼ੀਰੋ ਨੇ, ਲਗਭਗ ਸਾਰਿਆਂ ਦੇ ਹੱਥ ਉੱਪਰ ਸੀਗੇ। ਜਿਨ੍ਹਾਂ ਨੇ ਹੱਥ ਉੱਪਰ ਕੀਤੇ ਨੇ ਉਹਨਾਂ ਨੂੰ ਕਿਤੇ ਬਿਜਲੀ ਘਰ ਜਾਣਾ ਪਿਆ ਬਿਜਲੀ ਦਾ ਬਿੱਲ ਮਾਫ ਕਰਾਉਣ ਵਾਸਤੇ? ਕਿਤੇ ਕੋਈ ਸਾਈਨ ਕਰਨੇ ਪਏ? ਕਿਤੇ ਕੋਈ ਜਾਤ ਪਾਤ ਦਾ ਸਰਟੀਫਿਕੇਟ ਦੇਣਾ ਪਿਆ? ਕਿਤੇ ਕੋਈ ਆਮਦਨ ਦਾ ਸਰਟੀਫਿਕੇਟ ਦੇਣਾ ਪਿਆ? ਕਿਤੇ ਜਾ ਕੇ ਕੋਰੇ ਕਾਗਜ਼ ਦੇ ਉੱਤੇ ਅੰਗੂਠਾ ਲਾਉਣਾ ਪਿਆ ਜਾਂ ਸਾਈਨ ਕਰਨੇ ਪਏ? ਨਹੀਂ ਕਰਨੇ ਪਏ। ਇਹਨੂੰ ਹੀ ਬਦਲਾਅ ਕਹਿੰਦੇ ਆ। ਜੇ ਕਿਤੇ ਹੋਰ ਕੋਈ ਸਰਕਾਰ ਥੋੜੀ ਜਿਹੀ ਸਹੂਲਤ ਦਿੰਦੀ ਤੇ ਬਿਜਲੀ ਘਰਾਂ ਦੇ ਬਾਹਰ ਲੋਕਾਂ ਨੇ ਜੁੱਤੀਆਂ ਘਸਾ ਲੈਣੀਆਂ ਸੀ ਲਾਈਨਾਂ ਦੇ ਵਿੱਚ ਲੱਗ ਲੱਗ ਕੇ। ਕਿਸੇ ਇੱਕ ਖਪਤਕਾਰ ਨੂੰ, ਪੰਜਾਬ ਦੇ ਇੱਕ ਖਪਤਕਾਰ ਨੂੰ ਵੀ ਬਿਜਲੀ ਘਰ ਦਾ ਚੱਕਰ ਨਹੀਂ ਲਾਉਣਾ ਪਿਆ। ਅਸੀਂ ਤਰੀਕਾ ਹੀ ਇਹੋ ਜਿਹਾ ਕੱਢ ਲਿਆ ਕਿ ਛੇ ਸੌ ਯੂਨਿਟ ਤੋਂ ਘੱਟ ਬਿਜਲੀ ਬਾਲੋ ਤੇ ਆਟੋਮੈਟਿਕਲੀ ਤੁਹਾਡੇ ਬਿਜਲੀ ਦੇ ਬਿੱਲ ਤੁਹਾਡੇ ਘਰ ਜ਼ੀਰੋ ਆਉਣਗੇ। ਬਹੁਤੇ ਲੋਕਾਂ ਨੂੰ ਉਦੋਂ ਪਤਾ ਲੱਗਾ ਜਦੋਂ ਉਹਨਾਂ ਦੇ ਘਰ ਬਿਜਲੀ ਦਾ ਬਿੱਲ ਜ਼ੀਰੋ ਆ ਗਿਆ। ਕਿਤੇ ਨਹੀਂ ਜਾਣਾ ਪਿਆ, ਕੁਝ ਨਹੀਂ ਕਰਨਾ ਪਿਆ।
ਔਰ ਇਸ ਤੋਂ ਇਲਾਵਾ ਤੁਸੀਂ ਦੇਖੋ ਕਿ ਇੱਕ ਸਾਡੀ ਕੋਲ ਮਾਈਨ ਸੀਗੀ ਝਾਰਖੰਡ ਦੇ ਵਿੱਚ, ਪਛਵਾੜਾ ਕੋਲ ਮਾਈਨ, ਦੋ ਹਜ਼ਾਰ ਪੰਦਰਾਂ ਤੋਂ ਬੰਦ ਪਈ ਸੀਗੀ, ਚਲਾਇਆ ਹੀ ਨਹੀਂ ਜਾ ਰਿਹਾ ਉਹਨੂੰ। ਤੇ ਕੋਲਾ ਕਿੱਥੋਂ ਲਿਆ ਜਾਂਦਾ ਸੀਗਾ? ਇੰਪੋਰਟ ਕੀਤਾ ਜਾਂਦਾ ਸੀਗਾ ਔਰ ਉਹਨੇ ਉਹ ਜਿਹੜਾ ਕੋਲਾ ਲਿਆ ਜਾਂਦਾ ਸੀਗਾ, ਉਹਦੇ ਵਿੱਚੋਂ ਕਮਿਸ਼ਨਾਂ ਕੱਢੀਆਂ ਜਾਂਦੀਆਂ ਸੀ। ਜੇ ਜੇ ਤੁਸੀਂ ਆਪ ਦੀ ਕੋਲ ਮਾਈਨ ਚਲਾ ਲੈਂਦੇ, ਆਪ ਦੀ ਕੋਲ ਮਾਈਨ ਚਲਾ ਲੈਂਦੇ, ਤੁਹਾਨੂੰ ਕਿਸੇ ਨੇ ਡੱਕਿਆ ਨਹੀਂ ਸੀਗਾ, ਆਪ ਦੀ ਕੋਲ ਮਾਈਨ ਚਲਾ ਲੈਂਦੇ ਤੇ ਅੱਜ ਪੰਜਾਬ ਦੇ ਉੱਤੇ ਇੰਨੇ ਕਰਜ਼ੇ ਨਾ ਚੜ੍ਹਦੇ। ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਆਏ, ਅਕਤੂਬਰ ਦੋ ਹਜ਼ਾਰ ਬਾਈ ਦੇ ਵਿੱਚ, ਅਕਤੂਬਰ ਦੋ ਹਜ਼ਾਰ ਬਾਈ ਦੇ ਵਿੱਚ ਪਛਵਾੜਾ ਕੋਲ ਮਾਈਨ ਚਾਲੂ ਕਰ ਦਿੱਤੀ ਔਰ ਉੱਥੋਂ ਕੋਲਾ ਆਉਣਾ ਸ਼ੁਰੂ ਹੋ ਗਿਆ ਔਰ ਹਜ਼ਾਰ ਤੋਂ ਬਾਰਾਂ ਸੌ ਕਰੋੜ ਰੁਪਈਆ ਸਾਡਾ ਸਾਲ ਦਾ ਬਚਣਾ ਸ਼ੁਰੂ ਹੋ ਗਿਆ। ਇਹਨੂੰ ਕਹਿੰਦੇ ਆ ਮਾਨ ਸਾਹਿਬ ਦੀ ਸਰਕਾਰ ਜਿਹੜੀ ਆ ਨਾ, ਉਹ ਇੱਕ ਮਿਸ਼ਨ ਤੇ ਆ, ਇੱਕ ਮਿਸ਼ਨ ਮਿਸ਼ਨ ਮਨ ਦੇ ਵਿੱਚ ਲੈ ਕੇ ਆਏ ਆ। ਮਾਨ ਸਾਹਿਬ ਦੀ ਸਰਕਾਰ ਮਿਸ਼ਨ ਤੇ ਆ, ਇੱਕ ਮਿਸ਼ਨ ਤੇ ਨਹੀਂ ਆ, ਇੱਕ ਮਿਸ਼ਨਾਂ ਤੇ ਨਹੀਂ ਚੱਲਦੀ। ਘਰੋਂ ਘਰੀ ਬਿਠਾ ਤੇ ਤੁਸੀਂ ਜਿਹੜੇ ਲੋਕ ਕਮਿਸ਼ਨਾਂ ਤੇ ਚੱਲਦੇ ਸੀ। ਅੱਜ ਤੁਸੀਂ ਕਦੀ ਖਬਰ ਪੜ੍ਹੀ ਕਿ ਫਲਾਣੇ ਥਰਮਲ ਪਲਾਂਟ ਤੇ ਕੋਲਾ ਜਿਹੜਾ ਉਹ ਦੋ ਦਿਨ ਦਾ ਰਹਿ ਗਿਆ, ਇੱਕ ਦਿਨ ਦਾ ਰਹਿ ਗਿਆ, ਬਲੈਕ ਆਊਟ ਹੋ ਜਾਣਾ? ਕਦੀ ਖਬਰ ਪੜ੍ਹੀ ਆ? ਪਹਿਲਾਂ ਤਾਂ ਇਹੋ ਹੀ ਖਬਰਾਂ ਪੜ੍ਹਦੇ ਹੁੰਦੇ ਸੀਗੇ। ਜਦੋਂ ਸਾਡੇ ਕੋਲ ਚਾਲੀ ਚਾਲੀ ਪੰਤਾਲੀ ਪੰਤਾਲੀ ਦਿਨ ਦਾ ਕੋਲਾ ਸਾਡੇ ਥਰਮਲ ਪਲਾਂਟਾਂ ਦੇ ਉੱਤੇ ਸਟਾਕ ਰਿਜ਼ਰਵ ਪਿਆ, ਜਦੋਂ ਦੀ ਅਸੀਂ ਕੋਲ ਮਾਈਨ ਚਲਾਈ ਹੈ। ਕੋਈ ਘਾਟ ਨਹੀਂ ਸਾਨੂੰ ਕੋਲੇ ਦੀ, ਆ ਰਿਹਾ ਕੋਲਾ, ਲਗਾਤਾਰ ਆ ਰਿਹਾ, ਸਾਡੀ ਆਪਦੀ ਜਿਹੜੀ ਕੋਲ ਮਾਈਨ ਆ ਉਹਦੇ ਤੋਂ ਆ ਰਿਹਾ। ਔਰ ਅਠਾਰਾਂ ਸੌ ਅੱਸੀ ਕਰੋੜ ਰੁਪਏ ਬਿਜਲੀ ਬੋਰਡ ਘਾਟੇ ਵਿੱਚ ਸੀਗਾ ਤੇ ਪੰਜ ਸੌ ਚੌਂਹਠ ਕਰੋੜ ਰੁਪਏ ਮੁਨਾਫੇ ਦੇ ਵਿੱਚ, ਉਹ ਵੀ ਬਿਜਲੀ ਫ੍ਰੀ ਦੇ ਕੇ। ਅੱਜ ਅੱਜ ਦੱਸੋ ਇਹ ਗੱਲਾਂ ਜਿਹੜੀਆਂ ਨੇ ਇਹ ਕਿਵੇਂ ਸੰਭਵ ਹੋ ਗਈਆਂ? ਪਹਿਲਾਂ ਕਿਉਂ ਨਹੀਂ ਸੀਗੀਆਂ? ਜਦੋਂ ਸਾਡੀ ਸਰਕਾਰ ਆਈ ਆ, ਜਦੋਂ ਆਪਾਂ ਸਾਰਿਆਂ ਨੇ ਬਾਈ ਦੇ ਵਿੱਚ ਮਿਹਨਤ ਕੀਤੀ ਤੇ ਉਸ ਤੋਂ ਬਾਅਦ ਬਿਜਲੀ ਬੋਰਡ ਦੇ ਉੱਤੇ ਨੌ ਹਜ਼ਾਰ ਵੀਹ ਕਰੋੜ ਦਾ ਕਰਜ਼ਾ ਸੀ। ਤੇ ਜਦੋਂ ਮੈਂ ਕਾਗਜ਼ ਪੱਤਰ ਦੇਖੇ ਤੇ ਬੜਾ ਦੁੱਖ ਲੱਗਿਆ ਕਿ ਨੌ ਹਜ਼ਾਰ ਵੀਹ ਕਰੋੜ ਰੁਪਈਆ ਬਿਜਲੀ ਬੋਰਡ ਦਾ ਕਿਸੇ ਨੇ ਕਾਂਗਰਸ ਵੇਲੇ, ਅਕਾਲੀਆਂ ਦੇ ਵੇਲੇ ਕਿਤੇ ਘਟਿਆ ਨਹੀਂ, ਵੱਧਦਾ ਹੀ ਰਿਹਾ। ਇਹ ਪਹਿਲੀ ਸਰਕਾਰ ਆ ਵੀਹਾਂ ਮਹੀਨਿਆਂ ਦੇ ਵਿੱਚ ਅਸੀਂ ਨੌ ਹਜ਼ਾਰ ਵੀਹ ਕਰੋੜ ਨੂੰ ਅਸੀਂ ਕਿਹਾ ਪੰਜ ਸਾਲ ਤੇ ਲੋਕਾਂ ਨੇ ਦਿੱਤੇ ਹੀ ਆ, ਅਸੀਂ ਉਹਦੀਆਂ ਪੰਜ ਕਿਸ਼ਤਾਂ ਕਰ ਲਈਆਂ। ਅਠਾਰਾਂ ਸੌ ਚਾਰ ਕਰੋੜ ਰੁਪਈਆ ਇੱਕ ਸਾਲ ਦਾ ਬਣਦਾ ਸੀਗਾ। ਪਹਿਲੀ ਕਿਸ਼ਤ ਦੇ ਦਿੱਤੀ, ਨਾਲ ਉਹਦੇ ਤੇ ਛੇ ਸੌ ਚੌਂਹਠ ਕਰੋੜ ਰੁਪਈਆ ਵਿਆਜ ਸੀਗਾ, ਉਹ ਵੀ ਵਾਪਸ ਕਰ ਦਿੱਤਾ। ਪੰਜਾਂ ਸਾਲਾਂ ਦੇ ਵਿੱਚ ਵਿੱਚ ਉਹ ਵੀ ਖਤਮ।
ਉਹ ਵੀ ਲਾਹ ਦਾਂਗੇ। ਬਿਜਲੀ ਬੋਰਡ ਨੂੰ ਬਿਲਕੁਲ ਕਰਜ਼ਾ ਮੁਕਤ ਕਰ ਦਿਆਂਗੇ। ਸੋਲਰ ਦੀ ਤੁਹਾਨੂੰ ਮੈਂ ਗੱਲ ਦੱਸਾਂ ਕਿ ਦੋ ਹਜ਼ਾਰ ਸੱਤ ਤੋਂ ਲੈ ਕੇ ਸੋਲਰ ਦੇ ਸਮਝੌਤੇ ਹੋਏ, ਪੰਜ ਰੁਪਏ ਤੋਂ ਲੈ ਕੇ ਅਠਾਰਾਂ ਰੁਪਏ ਪਰ ਯੂਨਿਟ ਬਿਜਲੀ ਖਰੀਦੀ ਆ ਇਹਨਾਂ ਨੇ, ਪੰਜ ਰੁਪਏ ਤੋਂ ਲੈ ਕੇ ਅਠਾਰਾਂ ਰੁਪਏ ਤੱਕ ਇੱਕ ਯੂਨਿਟ। ਤੇ ਅਸੀਂ ਵੀਹਾਂ ਮਹੀਨਿਆਂ ਦੇ ਵਿੱਚ ਸਮਝੌਤੇ ਕੀਤੇ ਆ ਸੋਲਰ ਤੇ, ਕਰਨੇ ਪੈਂਦੇ ਆ ਕਿਉਂਕਿ ਬਿਜਲੀ ਦੀ ਤੇ ਲੋੜ ਵੱਧਦੀ ਜਾਂਦੀ ਆ। ਅਸੀਂ ਕਿੰਨੇ ਚ ਕੀਤੇ ਆ ਦੱਸਾਂ ਹੁਣ ਕਿੰਨੇ ਚ ਕੀਤੇ ਆ? ਦੋ ਰੁਪਏ ਤੇਤੀ ਪੈਸੇ ਤੋਂ ਲੈ ਕੇ ਦੋ ਰੁਪਏ ਪਚੱਤਰ ਪੈਸੇ। ਇੱਕ ਪਾਸੇ ਅਠਾਰਾਂ ਰੁਪਏ ਬਿਜਲੀ ਦੀ ਬਿਜਲੀ ਦਾ ਯੂਨਿਟ ਖਰੀਦਦੇ ਸੀਗੇ, ਇੱਕ ਪਾਸੇ ਦੋ ਰੁਪਏ ਤੇਤੀ ਪੈਸੇ ਬਿਜਲੀ ਦਾ ਯੂਨਿਟ ਖਰੀਦਦੇ। ਤੁਸੀਂ ਦੱਸੋ ਕਰਜ਼ੇ ਚੜ੍ਹਨੇ ਸੀਗੇ ਕਿ ਨਹੀਂ ਚੜ੍ਹਨੇ ਸੀਗੇ? ਕਿਉਂ ਇਸ ਤਰ੍ਹਾਂ ਸਮਝੌਤੇ ਹੁੰਦੇ ਸੀਗੇ? ਆਪਣੇ ਸੋਲਰ ਪਲਾਂਟ ਲਾਓ, ਵੇਚਣ ਵਾਲੇ ਵੀ ਆਪ, ਖਰੀਦਣ ਵਾਲੇ ਵੀ ਆਪ, ਇਧਰੋਂ ਵੀ ਇੱਕ ਹੱਥ ਨਾਲ ਸਾਈਨ ਕਰ ਲਓ, ਇੱਧਰ ਵੀ ਦੂਜੇ ਹੱਥ ਨਾਲ ਸਾਈਨ ਕਰ ਲਓ, ਤੇ ਫਿਰ ਅਠਾਰਾਂ ਅਠਾਰਾਂ ਰੁਪਏ ਯੂਨਿਟ ਤੇ ਫਿਰ ਖਰੀਦਣੇ ਸੀਗੇ। ਹੁਣ ਕੀ ਫਰਕ ਪਿਆ? ਹੁਣ ਫਰਕ ਇਹ ਪੈ ਗਿਆ, ਵੇਚਣ ਵਾਲਾ ਕੋਈ ਹੋਰ ਆ ਤੇ ਖਰੀਦਣ ਵਾਲਾ ਕੋਈ ਹੋਰ ਆ। ਫਰਕ ਪੈ ਗਿਆ, ਖਤਮ ਹੋ ਗਿਆ, ਇੱਕ ਬੰਦੇ ਦੇ ਹੱਥ ਦੇ ਵਿੱਚ ਨਹੀਂ ਰਿਹਾ। ਇਸੇ ਕਰਕੇ ਹੀ ਇਹ ਜਿਹੜੇ ਸਮਝੌਤੇ ਨੇ ਹੁਣ ਇੰਨੇ ਘੱਟ ਰੇਟਾਂ ਦੇ ਵਿੱਚ ਆਉਣੇ ਸ਼ੁਰੂ ਹੋ ਗਏ। ਪਰ ਇਹ ਵੀ ਨਹੀਂ ਆ ਕਿ ਜਿਨ੍ਹਾਂ ਨੇ ਪੰਜ ਤੋਂ ਲੈ ਕੇ ਅਠਾਰਾਂ ਤੱਕ ਕੀਤੇ ਨੇ ਸਮਝੌਤੇ ਉਹਨਾਂ ਨੂੰ ਬਖਸ਼ ਦਿਆਂਗੇ, ਇਹ ਵੀ ਗੱਲ ਭੁੱਲ ਜਾਣਾ। ਉਹ ਵੀ ਕੰਮ ਚੱਲਦਾ, ਉਹ ਵੀ ਤੁਹਾਡੇ ਸਾਹਮਣੇ ਲਿਆਵਾਂਗੇ ਕਿ ਕਿੰਨੇ ਕੀ ਕੀਤਾ ਸੀਗਾ। ਕਮਾਲ ਹੈ ਯਾਰ, ਕੋਈ ਗੱਲ ਕੋਈ ਹੋਇਆ ਸਹੀ ਕਿਤੇ ਥੋੜੀ ਬਹੁਤੀ ਕੋਈ ਗੱਲ ਕਿਸੇ ਨੇ ਕਰ ਲਈ, ਇੰਨਾ ਧਰੋਹ ਪੰਜਾਬ ਦੇ ਨਾਲ ਕਮਾ ਲਿਆ। ਜੀਵੀਕੇ ਥਰਮਲ ਪਲਾਂਟ ਪੂਰੇ ਭਾਰਤ ਦੇ ਵਿੱਚ ਪਹਿਲੀ ਉਦਾਹਰਨ ਆ, ਜੀਵੀਕੇ ਗੋਇੰਦਵਾਲ thermal plant, private thermal plant ਸਰਕਾਰ ਨੇ ਖਰੀਦਿਆ ਜੇ ਅੱਜ ਤੱਕ ਕੋਈ ਐਗਜ਼ਾਮਪਲ ਨਹੀਂ ਇਹੋ ਜਿਹੀ। ਥਰਮਲ ਪਲਾਂਟ ਖਰੀਦ ਲਿਆ ਔਰ ਕਿੰਨੇ ਚ ਖਰੀਦਿਆ? ਇੱਕ ਹਜ਼ਾਰ ਅੱਸੀ ਕਰੋੜ ਦੇ ਵਿੱਚ। ਪੰਜ ਸੌ ਚਾਲੀ ਮੈਗਾਵਾਟ ਦਾ ਆ, ਦੋ ਸੌ ਦੋ ਕਰੋੜ ਪਰ ਮੈਗਾਵਾਟ ਦੀ ਅਸੀਂ ਉਹਦੀ ਕੀਮਤ ਪਾਈ ਤੇ ਅਸੀਂ ਇੱਕ ਹਜ਼ਾਰ ਅੱਸੀ ਕਰੋੜ ਦੇ ਵਿੱਚ ਖਰੀਦ ਲਿਆ। ਗਿਆਰਾਂ ਸੌ ਏਕੜ ਜ਼ਮੀਨ ਆ ਉਹਦੀ, ਗਿਆਰਾਂ ਸੌ ਏਕੜ ਜ਼ਮੀਨ ਆ, ਰਨਿੰਗ ਆ, ਚੱਲ ਰਿਹਾ, ਸੱਤ ਸਾਲ ਚੱਲਿਆ ਹੋਇਆ, ਉਤੋਂ ਬਿਜਲੀ ਵੀ ਲਵਾਂਗੇ।
ਜਨਤਾ ਹੀ ਵਿਖਾਓ ਨਾਲ।
ਹੁਣ ਰੌਲਾ ਪਾਉਂਦੇ ਨੇ ਕਿ ਇਹ ਕਬਾੜ ਖਰੀਦ ਲਿਆ, ਚਲੋ ਮਹਿੰਗੇ ਭਾਅ ਖਰੀਦ ਲਿਆ। ਫੇਰ ਮੈਂ ਉਸੇ ਗੱਲ ਤੇ ਆਉਣਾ, ਫਿਰ ਪਹਿਲਾਂ ਸਰਕਾਰਾਂ ਕਿਹਦੀਆਂ ਸੀਗੀਆਂ, ਤੁਸੀਂ ਸਸਤੇ ਭਾਅ ਤੇ ਖਰੀਦ ਲੈਂਦੇ, ਖਰੀਦਿਆ ਕਿਉਂ ਨਹੀਂ? ਇਸ ਗੱਲ ਦਾ ਜਵਾਬ ਦਿਓ, ਕਿਉਂ ਨਹੀਂ ਖਰੀਦਿਆ? ਖਰੀਦ ਲੈਂਦੇ ਉਦੋਂ ਤੁਹਾਡੇ ਕਿਸੇ ਨੇ ਹੱਥ ਥੋੜੀ ਫੜੇ ਸੀਗੇ। ਔਰ ਤੁਹਾਨੂੰ ਮੈਂ ਇੱਕ ਗੱਲ ਹੈਰਾਨਗੀ ਵਾਲੀ ਦੱਸਣ ਲੱਗਿਆ ਕਿ ਸੋਲਾਂ ਤੋਂ ਲੈ ਕੇ ਤੇਈ ਤੱਕ ਉਸ ਥਰਮਲ ਪਲਾਂਟ ਦੇ ਉੱਤੇ ਸਤਾਰਾਂ ਸੌ ਅਠਾਰਾਂ ਕਰੋੜ ਰੁਪਈਆ ਇਹੋ ਜਿਹਾ ਦੇ ਬੈਠੇ ਆ ਜਿਹਦੀ ਅਸੀਂ ਬਿਜਲੀ ਲਈ ਨਹੀਂ, ਜਿਹਨੂੰ ਸਮਝੌਤੇ ਕਹਿੰਦੇ ਆ। ਕਹਿੰਦੇ ਨਾ ਸਮਝੌਤੇ ਕੀਤੇ ਸੀਗੇ ਮਹਿੰਗੇ ਭਾਅ, ਇਹੋ ਹੀ ਸਮਝੌਤੇ ਸੀਗੇ ਕਿ ਸਤਾਰਾਂ ਸੌ ਅਠਾਰਾਂ ਕਰੋੜ ਰੁਪਏ ਦੀ ਉਹਨਾਂ ਨੂੰ ਉਹ ਦੇ ਦਿੱਤੇ ਜਿਹਦੀ ਬਿਜਲੀ ਨਹੀਂ ਲਈ, ਤੇ ਜੇ ਅਸੀਂ ਉਹਨੂੰ ਅੱਧੇ ਮੁੱਲ ਦੇ ਵਿੱਚ ਖਰੀਦ ਲਿਆ ਤੇ ਅਸੀਂ ਕੀ ਮਾੜਾ ਕਰ ਲਿਆ? ਇਹਦਾ ਮਤਲਬ ਅਸੀਂ ਸਤਾਰਾਂ ਸੌ ਅਠਾਰਾਂ ਕਰੋੜ ਤੁਸੀਂ ਦਿੱਤਾ, ਅਸੀਂ ਵੀ ਅੱਗੇ ਦੇਈ ਜਾਈਏ ਫਿਰ। ਅੱਜ ਸਮਝੌਤੇ ਕਹਿੰਦੇ ਨੇ, ਇਹ ਵੀ ਪਹਿਲਾਂ ਕਾਂਗਰਸ ਕਹਿੰਦੀ ਸੀ ਕਿ ਸਮਝੌਤੇ ਖਤਮ ਕਰ ਦਾਂਗੇ। ਤਿੰਨ ਥਰਮਲ ਪਲਾਂਟ ਨੇ ਸਰਕਾਰੀ, ਇੱਕ ਖਰੀਦ ਲਿਆ, ਤੇਤੀ ਪਰਸੈਂਟ ਤੇ ਸਮਝੌਤੇ ਖਤਮ ਕਰ ਹੀ ਦਿੱਤੇ ਨਾ। ਵੀਹਾਂ ਮਹੀਨਿਆਂ ਦੇ ਵਿੱਚ ਤੇਤੀ ਪਰਸੈਂਟ ਤੇ ਖਤਮ ਹੋ ਗਏ ਆ ਨਾ, ਬਾਕੀ ਵੀ ਕਰ ਲਾਂਗੇ, ਹੌਲੀ ਹੌਲੀ ਲੱਗੇ ਆ, ਕਿਸੇ ਨਾ ਕਿਸੇ ਪਾਸੇ ਗੱਲ ਜਿਹੜੀ ਆ ਉਹ ਲਾ ਕੇ ਛੱਡਾਂਗੇ। ਬਾਕੀ ਜਿਹੜੀ ਇਹ ਕਹਿੰਦੇ ਨੇ ਕਿ ਸਸਤਾ ਮਹਿੰਗਾ ਖਰੀਦ ਲਿਆ, ਮੈਂ ਤੁਹਾਨੂੰ ਇੱਕ ਗੱਲ ਯਕੀਨ ਨਾਲ ਕਹਿ ਸਕਦਾ ਵੀ ਕੋਈ ਜਿੱਥੇ ਮਰਜ਼ੀ ਆ ਕੇ ਕਿਤੇ ਬਹਿਸ ਕਰ ਲੇ, ਜੇ ਇੱਕ ਮੋਰੀ ਵਾਲੇ ਪੈਸੇ ਵੀ ਇਹਦੇ ਵਿੱਚ ਹੇਰਾਫੇਰੀ ਪਾਈ ਜਾਊਗੀ ਤੇ ਮੈਂ ਇੱਕ ਮਿੰਟ ਨਹੀਂ ਲਾਊਂਗਾ, ਪਹਿਲਾਂ ਰਾਜਨੀਤੀ ਛੱਡੂਗਾ। ਜੇ ਕੋਈ ਮੋਰੀ ਵਾਲੇ ਪੈਸੇ ਦੀ ਵੀ ਹੇਰਾਫੇਰੀ ਇਸ ਥਰਮਲ ਪਲਾਂਟ ਨੂੰ ਖਰੀਦਣ ਦੇ ਵਿੱਚ ਕੋਈ ਕੱਢ ਲੇ। ਸੜਕਾਂ ਦੀ ਗੱਲ ਕਰ ਲਈਏ, ਪਹਿਲਾਂ ਸੜਕਾਂ ਬਣਦੀਆਂ ਸੀਗੀਆਂ, ਇੱਧਰ ਸੜਕ ਬਣੀ, ਸਾਲ ਬਾਅਦ, ਡੇਢ ਸਾਲ ਬਾਅਦ ਪਤਾ ਹੀ ਨਹੀਂ ਲੱਗਦਾ ਸੜਕ ਬਣੀ ਆ ਕਿ ਨਹੀਂ ਬਣੀ। ਇੱਕ ਹੀ ਫੈਸਲਾ ਉਹਦੇ ਵਿੱਚ ਇੱਕ ਇਹੋ ਜਿਹਾ ਫੈਸਲਾ ਲਿਆਂਦਾ, ਮੈਂ ਕਿਹਾ ਕਿ ਜਿਹੜੇ ਵੀ ਕੰਟਰੈਕਟਰ ਨੇ, ਜਿਹੜੇ ਵੀ ਠੇਕੇਦਾਰ ਨੇ ਸੜਕ ਬਣਾਉਣੀ ਆ, ਸੜਕ ਦੀ ਲਾਈਫ ਲਗਭਗ ਪੰਜ ਸਾਲ ਹੁੰਦੀ ਹੈ। ਜਿਹੜੇ ਵੀ ਠੇਕੇਦਾਰ ਨੇ ਸੜਕ ਬਣਾਉਣੀ ਆ, ਇੱਕ ਕਲੌਜ਼ ਪਾਤੀ ਵਿੱਚ ਹੋਰ ਕਿ ਪੰਜ ਸਾਲ ਦੀ ਇਹਨੂੰ ਮੇਨਟੇਨ ਕਰਨ ਦੀ ਜ਼ਿੰਮੇਵਾਰੀ ਵੀ ਤੇਰੀ ਹੈ, ਚਾਹੇ ਇਹਨੂੰ ਅੱਜ ਮਜ਼ਬੂਤ ਬਣਾ ਦੇ, ਚਾਹੇ ਫਿਰ ਆਪਣਾ ਸਮਾਨ ਲੈ ਕੇ ਤੇ ਰੋਜ਼ ਉੱਥੇ ਤੁਰਿਆ ਫਿਰ। ਜੇ ਪੰਜ ਸਾਲ ਸੜਕ ਦੇ ਉੱਤੇ ਟੋਏ ਪੈ ਗਏ ਜਾਂ ਸੜਕ ਟੁੱਟ ਗਈ ਤੇ ਤੁਹਾਡੀ ਜ਼ਿੰਮੇਵਾਰੀ ਤੇ ਕੰਟਰੈਕਟਰ ਨੂੰ ਕਹਿ ਉਹਨਾਂ ਨੂੰ ਪਤਾ ਲੱਗ ਗਿਆ ਕਿ ਨਹੀਂ ਜੀ, ਜਾਂ ਤੇ ਹੁਣ ਹੀ ਮਜ਼ਬੂਤ ਬਣਾਉਣੀ ਪਊਗੀ ਜਾਂ ਫਿਰ ਜਿਹੜਾ ਉਹ ਪੰਜ ਸਾਲ ਲਟਕਦੇ ਰਵਾਂਗੇ। ਸੋ ਇਸੇ ਇੱਕ ਫੈਸਲੇ ਦੇ ਨਾਲ ਸੜਕਾਂ ਮਜ਼ਬੂਤ ਬਣਨੀਆਂ ਸ਼ੁਰੂ ਹੋ ਗਈਆਂ। ਔਰ ਸੌ ਕਰੋੜ ਹਜ਼ਾਰ ਕਰੋੜ ਦੇ ਵਿੱਚੋਂ ਇੱਕ ਸੌ ਬਾਹਠ ਕਰੋੜ ਰੁਪਈਆ ਵੈਸੇ ਹੀ ਬਚਾ ਲਿਆ, ਵੈਸੇ ਬਚਾ ਲਿਆ। ਜਿਹੜੀ ਜਿਹੜਾ ਜਿਹਦੇ ਵਾਸਤੇ ਇੱਕ ਹਜ਼ਾਰ ਕਰੋੜ ਜਾਰੀ ਕੀਤਾ ਗਿਆ ਸੀਗਾ, ਅੱਠ ਸੌ ਚਾਲੀ ਕਰੋੜ ਦੇ ਵਿੱਚ ਹੀ ਉਹ ਕੰਮ ਜਿਹੜਾ ਕੰਪਲੀਟ ਕਰਕੇ ਇੱਕ ਸੌ ਬਾਹਠ ਕਰੋੜ ਰੁਪਈਆ ਸਰਕਾਰੀ ਖਜ਼ਾਨੇ ਦੇ ਵਿੱਚ ਬਚ ਗਿਆ। ਹੁਣ ਫੇਰ ਫਾਈਨਾਂਸ ਡਿਪਾਰਟਮੈਂਟ ਨੂੰ ਲਿਖਿਆ ਹੋਇਆ ਕਿ ਸਾਨੂੰ ਇਹ ਜਿਹੜਾ ਅਸੀਂ ਆਪਣੇ ਪੈਸੇ ਬਚਾਏ ਨੇ, ਸਾਨੂੰ ਇਹਦੀਆਂ ਹੋਰ ਸੜਕਾਂ ਬਣਾਉਣ ਦੀ ਇਜਾਜ਼ਤ ਦੇ ਦਿੱਤੀ। ਇਹ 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 ਹੁੰਦੇ ਨੇ ਫੈਸਲੇ, ਇਹਨੂੰ ਕਹਿੰਦੇ ਲੋਕ ਹਿੱਤ ਦੇ ਵਿੱਚ ਫੈਸਲੇ ਲੈਣੇ। ਸੋ ਜਿੱਥੋਂ ਤੱਕ ਜੇ ਆਪਾਂ ਹੈਲਥ ਡਿਪਾਰਟਮੈਂਟ ਦੀ ਗੱਲ ਕਰ ਲਈਏ ਤੇ ਸਾਡੇ ਮੁਹੱਲਾ ਕਲੀਨਿਕ ਬਣ ਰਹੇ ਨੇ, ਇੱਥੇ ਵੀ ਬਣੇ ਨੇ, ਅੱਗੇ ਵੀ ਚੱਲ ਰਹੇ ਨੇ, ਸਕੂਲ ਆਫ ਐਮੀਨੈਂਸ ਬਣਾ ਰਹੇ ਆ। ਚਾਲੀ ਹਜ਼ਾਰ ਤੋਂ ਵੱਧ ਨੌਕਰੀ ਮਾਨ ਸਾਹਿਬ ਨੇ ਵੀਹਾਂ ਮਹੀਨਿਆਂ ਦੇ ਵਿੱਚ ਰੈਗੂਲਰ ਨੌਕਰੀ ਚਾਲੀ ਹਜ਼ਾਰ ਤੋਂ ਵੱਧ ਆਪਣੇ ਪੰਜਾਬ ਦੇ ਧੀਆਂ ਪੁੱਤਾਂ ਨੂੰ ਦੇ ਦਿੱਤੀ।
ਤੁਹਾਡੇ ਮਹਿਕਮੇ ਨੇ ਕੰਪੈਸ਼ਨੇਟ
ਸ- ਅਸੀਂ ਆਪਣੇ ਮਹਿਕਮੇ ਦੇ ਵਿੱਚ ਡੈਥ ਕੇਸਸ ਜਿਹੜੇ ਦੋ ਹਜ਼ਾਰ ਦੋ ਤੋਂ ਅੜੇ ਸੀਗੇ, ਅਸੀਂ ਉਹਨਾਂ ਵਾਸਤੇ ਵੀ ਪਾਲਿਸੀ ਲਿਆ ਕੇ ਉਹਨਾਂ ਨੂੰ ਵੀ ਜਿਹੜੀ ਆ ਉਹ ਨੌਕਰੀ ਦੇ ਦਿੱਤੀ, ਜਿਹੜੀਆਂ ਪਿਛਲੀਆਂ ਚਾਰ ਸਰਕਾਰਾਂ ਨੇ ਦੇ ਦਿੱਤੀ। ਸੋ ਮੇਰਾ ਕਹਿਣ ਦਾ ਭਾਵ ਇਹ ਆ ਕਿ ਅਸੀਂ ਕੋਈ ਰਾਜਨੀਤੀ ਨਹੀਂ ਕਰਨ ਆਏ, ਅਸੀਂ ਕੋਈ ਕਮਿਸ਼ਨ ਲੈਣ ਨਹੀਂ ਆਏ। ਅਸੀਂ ਕੋਈ ਜੇ ਕਰਨਾ ਹੁੰਦਾ ਤੇ ਆਪਣੀਆਂ ਨੌਕਰੀਆਂ ਤੇ ਬੈਠੇ ਰਹਿੰਦੇ, ਪਰ ਨਹੀਂ, ਜਦੋਂ ਵੱਡੇ ਜ਼ਖਮ ਹੋ ਜਾਣ ਨਾ, ਉਦੋਂ ਫਿਰ ਛੋਟੀਆਂ ਮੋਟੀਆਂ ਫੋੜੇ ਫਿੰਸੀਆਂ ਭੁੱਲ ਜਾਂਦੀਆਂ ਨੇ। ਫਿਰ ਆਪਾਂ ਸਭ ਤੋਂ ਪਹਿਲਾਂ ਵੱਡੇ ਜ਼ਖਮ ਠੀਕ ਕਰਦੇ ਹਾਂ। ਵੱਡੇ ਜ਼ਖਮ ਠੀਕ ਕਰਾਂਗੇ ਤੇ ਫਿਰ ਬਚਾਂਗੇ। ਸੋ ਇਹ ਵੱਡੇ ਜ਼ਖਮ, ਵੱਡੀਆਂ ਗੁੰਝਲਾਂ ਜਿਹੜੀਆਂ ਪਈਆਂ ਨੇ, ਉਹਨੂੰ ਅੱਜ ਸੁਧਾਰਨ ਦੇ ਵਿੱਚ ਜਿਹੜਾ ਉਹ ਲੱਗੇ ਹੋਏ ਆ। ਰੋਜ਼ ਕੋਈ ਨਾ ਕੋਈ ਫੈਸਲਾ ਲੋਕਾਂ ਦੇ ਹਿੱਤ ਦੇ ਵਿੱਚ ਜਿਹੜਾ ਉਹ ਲੈ ਰਹੇ ਆ।